ਲਓ ਵੀ ਮਿੱਤਰੋ, ਅੱਜ ਸਿਰੇ ਵਾਲੀ ਮਾਰਵਾੜੀ ਬਸ਼ੀਰੀ ਦਿਖਾ ਦੇਣੀ ਹੈ। ਮਾਰਕੇ ਵਾਲੇ ਪਾਸਿਓਂ ਵੀ, ਪਿੱਠ ਬਾਡੀ ਵਾਲੇ ਪਾਸਿਓਂ ਵੀ, ਕੰਨਾਂ ਵਾਲੇ ਪਾਸਿਓਂ, ਗਰਦਨ ਵਾਲੇ ਪਾਸੇ, ਸਾਰੇ ਪਾਸਿਓਂ ਓਕੇ ਰਿਪੋਰਟਾਂ ਬੱਚੀ ਦੀਆਂ। ਬਾਹਲੀ ਚੰਗੀ ਬੱਚੀ ਲਿਆਇਆ ਤੇ ਰੇਟ ਸਿਰ ਬਣ ਜੂ। ਸਾਰੀ ਵੀਡੀਓ ਚਾਰ ਕੁ ਮਿੰਟਾਂ ਦੀ ਹੈ, ਪੂਰੀ ਦੇਖ ਲਿਓ, ਸਾਰੀ ਡਿਟੇਲ ਦੇ ਦੇਣੀ ਹੈ, ਕੀ ਮਾਰਕਾ ਹੈ, ਕੀ ਉਮਰ ਹੈ, ਕਿਹੜੇ ਘੋੜੇ ਦੀ ਆ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਬਾਬਾ Jita Stud Farm YouTube ਦੇ ਨਾਲ ਜੁੜੇ ਆ, ਤਹਿ ਦਿਲੋਂ ਸਵਾਗਤ ਆ ਸਾਰਿਆਂ ਦਾ, ਜੀ ਆਇਆਂ ਨੂੰ। ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ ਆ ਜੀ। ਤੇ ਦੋਸਤੋ, ਅੱਜ ਫੇਰ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ। ਅੱਜ ਦਾ ਬਸ਼ੇਰੀ ਬਾਹਲੀ ਚੰਗੀ ਲਿਆਏ ਤੁਹਾਡੇ ਲਈ। ਦੂਜੀ ਗੱਲ, ਰੇਟ ਨਾਲ ਬਣ ਜਾਣੀ ਆ ਤੇ ਓਕੇ ਰਿਪੋਰਟਾਂ ਸਾਰੀਆਂ, ਕੀ ਡਿਟੇਲ ਆ ਸਾਰਾ ਆਪਾਂ ਵੀਡੀਓ ਦੇ ਵਿੱਚ ਹੀ ਦੱਸ ਦੇਣਾ। ਚੰਗੀ ਆ ਬੱਚੀ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਉਹਨਾਂ ਨੂੰ ਦੱਸ ਦਈਏ ਵੀ ਚੈਨਲ ਤੇ ਰੋਜ਼ ਵਿਕਾਊ ਜਾਨਵਰਾਂ ਦੀ ਵੀਡੀਓ ਆਉਂਦੀ ਆ। ਸੋ ਜੇ ਤੁਸੀਂ ਵੀ ਜਾਨਵਰ ਕੋਈ ਖਰੀਦਣਾ ਚਾਹੁੰਦੇ ਆ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਫੋਟੋ ਵੀਡੀਓ ਜਲਦੀ ਤੋਂ ਜਲਦੀ ਮਿਲ ਜੇ। ਗੱਲ ਦੂਜੀ, ਕਮੈਂਟ ਤੇ ਸ਼ੇਅਰ ਕਰ ਦਿਓ। ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਡਿਟੇਲ ਬੱਚੇ ਦੀ। ਦੋਸਤੋ, ਪੱਚੀਆਂ ਛੱਬੀਆਂ ਮਹੀਨਿਆਂ ਦੀ ਵਛੇਰੀ ਆਈ ਆ, ਮਾਰਵਾੜੀ ਵਛੇਰੀ ਆ, ਲੰਬਾਈ ਲੰਬੂਈ ਚੰਗੀ ਹੈ, ਗਰਦਨ ਦਾ ਕੁੰਡ ਵੀ ਚੰਗਾ, ਕੰਨਾਂ ਦੀ ਸੁਨੱਖੀ ਆ ਤੇ ਮਾਰਕਾ ਪੂਰਾ ਪਰਫੈਕਟ ਆ, ਸਿਰਫ ਮੱਥੇ ਪਟਾ। ਪਹਿਲਾਂ ਗਰਦਨ ਦੇਖੋ ਯਾਰ, ਐਨ ਖੜੀ ਆ ਨਾ ਨਾਗ ਵਾਂਗੂ, ਨਾਲ ਉੱਪਰੋਂ ਕੁੰਡ ਵੀ ਜਿਵੇਂ ਨਾਗ ਦਾ ਫਣ ਚੱਕਿਆ ਹੁੰਦਾ ਨਾ, ਧੌਣ ਤੇ ਗਰਦਨ ਤਾਂ ਜਮਾਂ ਉੱਦਾਂ ਦੀ ਆ। ਬਾਕੀ ਆਮ ਘੋੜੀਆਂ ਨਾਲੋਂ ਵੀ ਲੰਮੀ ਆ, ਹਜੇ ਵਛੇਰੀ ਪੱਚੀ ਛੱਬੀ ਮਹੀਨਿਆਂ ਦੀ ਹੋਈ ਆ। ਕੰਨ ਕੁੰਨ ਕੁੰਡੀ ਵਾਲਾ ਲੱਗਿਆ ਹੋਇਆ ਤੇ ਹਾਈਟ ਕਰਨ ਵਾਲੀ ਵਛੇਰੀ ਤੁਹਾਨੂੰ ਆਪ ਹੀ ਦੱਸੀ ਜਾਂਦੀ ਆ। ਤੇ ਹੱਡਾਂ ਪੈਰਾਂ ਦੀ ਬਿਲਕੁਲ ਸਾਫ਼ ਆ, ਭੌਰੀਆਂ ਦੀ ਬਿਲਕੁਲ ਸਾਫ਼ ਆ। ਵੈਸੇ ਆਪਾਂ ਨੂੰ ਵਾਲ ਭੌਰੀਆਂ ਦਾ ਅੱਜ ਕੱਲ੍ਹ ਦਾ ਟਾਈਮ ਇਹੋ ਜਿਹਾ ਆ ਗਿਆ, ਬਹੁਤ ਘੱਟ ਬੰਦੇ ਵਾਲ ਭੌਰੀਆਂ ਦਾ ਵਿਚਾਰ ਕਰਦੇ ਆ, ਪਰ ਫਿਰ ਵੀ ਜਿਹੜਾ ਨੂੰ ਵਿਚਾਰ ਹੁੰਦਾ ਉਹਨਾਂ ਨੂੰ ਦੱਸ ਦਈਏ ਵੀ ਵਾਲ ਭੌਰੀਆਂ ਜਮਾਂ ਸਾਫ਼ ਆ, ਦੇਮਨ ਲੱਗਿਆ ਹੋਇਆ, ਹੱਥਾਂ ਪੈਰਾਂ ਦੀ ਸਾਫ਼। ਦੇਖੋ ਲੈਂਥ ਲੁੰਥ ਤੁਸੀਂ ਆਪ ਚੈੱਕ ਕਰ ਸਕਦੇ ਆ, ਆਮ ਘੋੜੀ ਨਾਲੋਂ ਤਾਂ ਡੂਢੀ ਲੰਮੀ ਆ। ਤੇ ਲੰਬਾਈ ਦਾ ਇਹ ਫਾਇਦਾ ਹੁੰਦਾ ਵੀ ਹੁਣ ਮੂਹਰੇ ਆਪਾਂ ਬਰੀਡਿੰਗ ਕਰਨੀ ਆ, ਬੱਚੇ ਦੀ ਉਮਰ ਹੋ ਗਈ ਪੱਚੀ ਛੱਬੀ ਮਹੀਨੇ ਉਮਰ ਹੋ ਗਈ, ਹੁਣ ਆਉਂਦੀ ਹੀਟ ਵਿੱਚ ਮੇਟ ਆਉਣ ਹੋਣ ਵਾਲੀ ਹੈਗੀ ਆ ਬੱਚੀ। ਤੇ ਲੈਂਥ ਜਿੰਨੀ ਲੰਮੀ ਹੋਊ, ਉਨਾ ਜ਼ਿਆਦਾ ਬੱਚਾ ਜਿਹੜਾ ਪੇਟ 'ਚ ਗਰੋ ਕਰੂ ਤੇ ਉਨੇ ਜ਼ਿਆਦਾ ਬੱਚੇ ਦਾ ਸਾਈਜ਼ ਵੱਡਾ ਹੋਊ। ਮੰਨ ਲਓ ਹਾਈਟ ਵਾਲੇ ਬੱਚੇ ਪੈਦਾ ਕਰਨ ਵਾਲੀ ਆ, ਨਾਲ ਹਾਈਟ ਦੇ ਨਾਲ ਨਾਲ ਘੋੜੀ ਦਾ ਪਿੱਠ ਪੁੜਾ, ਹੈਕ ਹੁੱਕ ਸਾਰੀ ਚੰਗੀ ਆ, ਮਾਰਕਾ ਬਹੁਤ ਚੰਗਾ, ਕੰਨਾਂ ਦੀ ਚੰਗੀ, ਗਰਦਨ ਗੁਰਦਨ ਕੁੰਡ ਵਾਲੀ ਆ। ਤੇ ਮੰਨ ਲਓ ਬੱਚੇ ਵਿੱਚ ਸਾਰੀਆਂ ਕੁਆਲਿਟੀਆਂ ਆ ਜਾਣੀਆਂ।
ਨਹੀਂ ਤਾਂ ਆਮ ਤੌਰ 'ਤੇ ਆਪਾਂ ਨੂੰ ਘੋੜਾ ਡਿਸਾਈਡ ਡਿਸਾਈਡ ਕਰਨਾ ਪੈਂਦਾ ਹੁੰਦਾ ਵੀ ਆਪਣੇ ਘੋੜੀ ਵਿੱਚ ਇਹ ਕਮੀਆਂ, ਘੋੜਾ ਇਹ ਕਮੀਆਂ ਦੂਰ ਕਰ ਦਿਉ। ਪਰ ਬ ਚੰਗੀਆਂ ਕੁਆਲਿਟੀਆਂ ਜੋ ਬੱਚੇ 'ਚ ਆਪਾਂ ਨੂੰ ਚਾਹੀਦੀਆਂ, ਉਹ ਸਾਰੀਆਂ ਘੋੜੀ 'ਚ ਆ ਹੈਗੀਆਂ। ਸੋ ਜਿਹੋ ਜਿਹਾ ਮਰਜ਼ੀ ਘੋੜਾ ਛੱਡ ਦਿਓ, ਬੱਚਾ ਸੌ ਪਰਸੈਂਟ ਚੰਗਾ ਹੀ ਆਉਣਾ ਇਹਦਾ, ਇਹ ਫਾਇਦਾ। ਬਾਕੀ ਅੰਦਰ ਦੀ ਸਾਫ਼ ਆ ਦੋਸਤੋ, ਪੱਚੀ ਛੱਬੀ ਮਹੀਨੇ ਉਮਰ ਆ। ਅਤੇ ਇੱਕ ਗੱਲ ਹੋਰ, ਸਿਰਫ ਬਲੇਜ ਬਹੁਤ ਔਖਾ ਮਿਲਦਾ, ਨਹੀਂ ਤਾਂ ਬਲੇਜ ਨਾਲ ਮਾੜਾ ਮੋਟਾ ਪੈਰ ਤਾਂ ਚਿੱਟਾ ਮੱਲੋ ਮੱਲੀ ਆ ਹੀ ਜਾਂਦਾ ਦੋਸਤੋ। ਬੱਚੀ ਦਾ ਕੋਈ ਪੈਰ ਚਿੱਟਾ ਨਹੀਂ, ਚਾਰੇ ਸੁੰਬ ਕਾਲੇ ਆ, ਚਾਰੇ ਪੈਰ ਕਾਲੇ ਆ ਅਤੇ ਸਿਰਫ ਮੱਥੇ ਬਲੇਜ ਬਲੇਜ ਆ। ਬਲੇਜ ਵੀ ਆਏਂ ਨਹੀਂ ਵੀ ਤਿਲਕ ਤੋੜ ਹੋ ਗਿਆ ਜਾਂ ਟੁੱਟਵਾਂ ਜਾਂ ਪਟਾ ਹੋ ਗਿਆ, ਬਲੇਜ ਵੀ ਪੂਰਾ ਪਰਫੈਕਟ ਐਂਡ ਸਹੀ ਬਲੇਜ ਆ। ਅਤੇ ਕੰਨ ਕੁੰਡੀ ਵਾਲਾ ਲੱਗਿਆ ਹੋਇਆ। ਅਤੇ ਮੰਨ ਲਓ ਜਾਇਜ਼ ਰੇਟ ਵਿੱਚ ਤੁਹਾਨੂੰ ਬਹੁਤ ਚੰਗੀ ਬੱਚੀ ਮਿਲ ਰਹੀ ਆ। ਸੋ ਜਿਹੜੇ ਵੀ ਮੇਰੇ ਸੱਜਣ ਕੋਈ ਚੰਗੀ ਵਛੇਰੀ ਦੇ ਭਾਲ 'ਚ ਹੋਇਆ ਵੀ ਮੂਹਰੇ ਦੋ ਦੰਦ ਦੇ ਆਸ-ਪਾਸ ਜਾਂ ਦੋ ਦੰਦ ਵਛੇਰੀ ਲੱਭਦਾ ਹੋਇਆ, ਤਾਂ ਉਹ ਇੱਕ ਵਾਰ ਆਹ ਬੱਚੀ ਜ਼ਰੂਰ ਦੇਖਿਓ ਸੱਜਣੋ। ਦੇਖੋ ਖੜਨੀ ਖੁੜਨੀ ਤਾਂ ਦਿਲ 'ਚ ਵੜਦੀ ਹੈ ਸਿੱਧਾ। ਅਤੇ ਇੱਕ ਵਾਰ ਬੱਚੀ ਦੇਖ ਲਈ ਸਾਰੀ ਨੇੜੇ ਦੂਰੋਂ ਤੁਸੀਂ, ਸਾਰੀ ਓਕੇ ਰਿਪੋਰਟਾਂ ਅਤੇ ਨੰਬਰ ਨੋਟ ਕਰ ਲਿਓ। ਨੰਬਰ ਹੈਗੇ ਆਪਣੇ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਦੋ ਨੰਬਰ ਆ ਦੋਸਤੋ। ਹੋਰ ਡਿਟੇਲ ਲੈਣੀ ਹੋਈ ਤਾਂ ਨੰਬਰਾਂ 'ਤੇ ਲੈ ਲਿਓ ਅਤੇ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਧੰਨਵਾਦ।